ਫਿਰ ਨਾ ਭਾਜੀ ਨਾਲ ਕੰਮ ਕਰੋ, ਤੁਹਾਨੂੰ ਪਤਾ ਲੱਗ ਜਾਊਗਾ ਕਿ ਕਿਵੇਂ ਕੰਮ ਹੁੰਦਾ।
ਤੇ ਮੈਂ ਸੋਚਿਆ ਵੀ ਸਿੱਧਾ ਇਹਦੇ ਉੱਪਰ ਹੀ ਲੱਗੂਗਾ ਸ਼ੀਸ਼ਾ ਜਿਹੜਾ ਲੱਗਣਾ, ਪਰ ਘਰੇ ਜਦੋਂ ਉਰੇ ਆਏ ਆ ਤਾਂ ਫਿਰ ਪਤਾ ਲੱਗਿਆ ਵੀ ਆਹ ਚੀਜ਼ ਲੱਕੜ ਦੀ ਇੱਥੇ ਲਾਤੀ, ਇਹਦੇ ਉੱਤੇ ਲੱਗੂਗਾ।
ਹੂੰ ਹੂੰ ਇਹਦੇ ਉੱਤੇ।
ਮੈਂ ਵੀ ਕਹਾ ਮੈਂ
ਇਹਦੇ ਉੱਤੇ ਹੀ ਪੇਸਟ ਕਰਾਂਗੇ ਨਾ ਜੀ।
ਹਾਂ, ਇਹਦੇ ਉੱਤੇ।
ਅਸੀਂ ਗੱਡੀ 'ਚ ਗੱਲਾਂ ਕਰਦੇ ਆਈਏ, ਮੈਂ ਕਿਹਾ ਲੂਫਰ ਉੱਤੇ, ਮੈਂ ਕਿਹਾ ਕਿਵੇਂ ਲੱਗੂਗਾ ਇਹ ਪੇਸਟ, ਮੈਂ ਕਿਹਾ ਵਿੱਚ ਨਹੀਂ ਵੜ ਜੂਗਾ ਆਹ ਜਿਹੜਾ ਆਹ ਜੈਲ ਹੈ।
ਨਾ, ਬਸ ਕਰਦਾ ਹੀ
ਕਰੋ
ਬਸ,
ਟਾਈਟ ਠੀਕ ਹੈ।
ਹਾਂ, ਠੀਕ ਹੈ, ਸਾਰਾ ਕੁਝ
ਹਾਂ ਹਾਂ ਹਾਂ, ਸਹੀ ਹੈ, ਹਾਈਟ ਸਹੀ ਹੈ।
ਇਹਦੇ ਉੱਤੇ ਪੇਂਟ ਤੇ ਉਹਨੂੰ ਕਿਹਾ ਸੀ ਮੈਂ ਪੇਂਟਰ ਨੂੰ, ਮੈਂ ਅਸਲ ਤਾਂ ਗ੍ਰੇ ਪੇਂਟ ਮਾਰਦੀ ਤੇ ਟੱਕਰ
ਹਾਂ।
ਹੂੰ
ਤੇ, ਉਸ ਤੋਂ ਬਾਅਦ ਉਹ ਚਿਪ ਜੂ ਉਹ ਆਹ ਕਨੈਕਸ਼ਨ ਉਹਦਾ ਹੈਗਾ ਜੀ।
ਠੀਕ ਹੈ, ਬਸ ਠੀਕ ਹੈ।
ਅੱਛਾ, ਬਸ ਠੀਕ ਹੈ, ਬਣ ਗਿਆ ਤਿਆਰ।
ਹਾਂ, ਉਹ ਬਣਾ ਕੇ ਰੱਖੇ ਪਏ ਨੇ ਮੱਥੇ, ਕੱਲ੍ਹ ਨੂੰ ਫਿੱਟ ਕਰ ਦਾਂਗੇ ਜੀ।
ਹੁਣ ਇਹ ਕੱਲ ਨੂੰ ਟੂਟ ਟਾਟ ਫਿਟ ਕਰਨਾ ਨਿਕਲ ਜਾਣਗੇ ਬਾਹਰ ਨੇ।
ਹਾਂ ਹਾਂ ਜੀ, ਜਦੋਂ ਮਰਜ਼ੀ ਕੱਢ ਲਓ, ਕੱਲ੍ਹ ਨੂੰ ਨਿਕਲਦੇ ਨੇ।
ਹਾਂ, ਨਿਕਲਦੇ ਨੇ।
ਬਸ ਠੀਕ ਹੈ,
ਆਹ ਨਹੀਂ ਇਹ ਲਓ ਜੀ,
ਅੱਛਾ,
ਬਸ ਠੀਕ ਹੈ।
ਇਹਨੂੰ ਇੱਕ ਨੂੰ ਉੱਪਰ ਕਰਨਾ ਪੈਂਦਾ ਜੀ, ਇੱਧਰ ਇੱਕ ਨੂੰ ਥੱਲੇ, ਦੋ ਨਿਕਲ ਜਾਂਦੇ ਨੇ।
ਅੱਛਾ ਦੋਨੇ, ਅੱਛਾ ਇੱਕ ਨੂੰ
ਠੀਕ ਹੈ, ਠੀਕ।
ਆਹ ਚੀਜ਼ ਹੈ ਜੀ।
ਅਸੀਂ ਜੋ ਕਰਦੇ ਹੁੰਦੇ ਸੀ, ਅਸੀਂ ਇੱਕ ਨੂੰ ਉੱਪਰ ਕਰਦੇ, ਦੋਨਾਂ ਨੂੰ ਉੱਪਰ ਕਰ ਦਿੰਦੇ ਹੁੰਦੇ ਸੀ,
ਬਸ। ਆਪਣੀ ਅਲਮਾਰੀ ਦੀਆਂ ਨਾ ਆਹ ਟੁੱਟ ਗਈਆਂ ਨੇ ਸਾਡੀ ਅਲਮਾਰੀ ਦੀਆਂ, ਤਾਂ ਹੀ ਉਹ ਬੰਦ ਨਹੀਂ ਹੁੰਦੇ। ਆਹ ਚੀਜ਼ਾਂ ਟੁੱਟ ਗਈਆਂ ਨੇ ਸਾਡੀ ਅਲਮਾਰੀ 'ਚ, ਉਹ ਵਿੱਚੇ ਹੀ ਫਸੇ ਹੋਏ ਨੇ ਸਾਰੇ।
ਤੇ ਫਿਰ ਪਾਉਣ ਲੱਗੇ ਨਾਰਮਲ।
ਉਹ ਤਾਂ ਆਪ ਹੀ ਪਈ ਜੀ, ਬਸ ਇੱਕ ਵਾਰ ਚੈਨਲ ਤੇ ਸਹੀ ਲੱਗ ਨਾ ਲੋਕ ਤਾਂ ਉੱਤੇ ਲੱਗ ਜੂਗਾ ਜੀ।
ਹੂੰ ਇਹ ਆਟੋ ਬੰਦਾ ਹੈ।
ਬੱਬੀ ਵੀ ਨਿਬੇੜ ਹੀ ਗਿਆ। ਹਾਂ,
ਅੱਛਾ, ਉਹ ਚੀਜ਼ ਮੰਗਾਈ ਹੈ ਇਹ।
ਉਹ ਵੀ ਆਈ ਹੈ।
ਠੀਕ ਹੈ।
ਮੈਂ ਦੇਖਿਆ, ਮੈਂ ਉਹ ਇਹ ਚੀਜ਼ ਵਧੀਆ ਲੱਗੀ ਹੋਈ ਹੈ।
ਆ ਆ ਇਹ ਛੱਡ ਦੋ ਤੇ ਉਹ ਬੰਦ ਹੋ ਗਈ।
ਹੂੰ, ਸਹੀ ਸਹੀ।
ਸਹੀ ਹੈ।
ਠੀਕ ਹੈ, ਜਦੋਂ ਇਹਦੇ ਇੰਨੇ ਪੈਸੇ ਇੱਥੇ ਲਾਉਂਦੇ ਜਦੋਂ ਫਿਰ ਮਾਰੀ ਕੀ ਕਰਨ ਹੋਈ ਹੈ, ਜਿਹਦਾ ਟ੍ਰੈਂਡ ਹੈ ਅੱਜ ਕੱਲ੍ਹ ਉਹੀ ਲਾਈ ਗਈ।
ਨਾ ਸਹੀ ਹੈ। ਆਹ ਚੀਜ਼ ਬਚੀ ਹੈ, ਮੈਂ ਕਹਿੰਦਾ ਵੀ ਇਹਨੂੰ ਆਹ ਚੀਜ਼ ਨੂੰ ਉਰੀ ਲਾ ਦਿੰਦੇ ਸਾਈਡ ਤੇ, ਹੋਣੀ ਸੈੱਟ।
ਨਹੀਂ ਆਉਂਦੀ ਨਹੀਂ ਸਰ, ਉਹ ਤੇ ਗ੍ਰੇ ਪੇਂਟ ਹੀ ਮਰਵਾ ਦੇਖੀ ਦੀ ਮੈਂ
ਤੇ ਬਾਕੀ ਹੁਣ ਸ਼ੀਸ਼ਾ ਲੱਗਦਾ,
ਹੂੰ,
ਲੱਗਦਾ
ਫਿਰ ਦਿਖਾਉਂਦੇ ਆ ਵੀ ਕਿਹੋ ਜਿਹਾ ਲੱਗਦਾ। ਤੇ ਸਿਲੀਕੋਨ ਕਿੰਨੇ ਚਿਰ 'ਚ ਜੁੜ ਜਾਂਦਾ ਹੁੰਦਾ
ਕਿਹੋ ਜਿਹਾ ਲੱਗਦਾ?
ਸਵੇਰ ਨੂੰ ਜੁੜ ਜੂਗੀ।
ਫਿਰ ਤੱਕ?
ਹਾਂ,
ਫਿਰ ਇਹਨੂੰ ਆਪਾਂ ਕਾਹਦੇ ਤੇ ਖੜਾ ਕੇ ਰੱਖਾਂ?
ਟੇਪਾਂ ਲਾਉਂਗੇ।
ਅੱਛਾ,
ਹੂੰ, ਤੁਹਾਨੂੰ ਮੈਂ ਕਿਹਾ ਤਾਂ ਹੈਗਾ, ਤੁਸੀਂ ਲਾਓ ਦੋ ਮਹੀਨੇ ਛੱਡ ਦਿਓ ਆਫਿਸ ਦਾ ਖਹਿੜਾ, ਨਾਲੇ ਸ਼ਾਂਤੀ ਆਊ ਤੁਹਾਡੇ ਦਿਮਾਗ ਨੂੰ।
ਉਹ ਵੀ ਕੰਮ ਕਦੇ ਘਰ ਕਿਤੇ ਰੋਜ਼ ਬਣਦੇ ਨੇ, ਹੁਣ ਬਣਨ ਲੱਗੇ ਨੇ ਘਰ।
ਆ ਫੜੇ ਮੜੇ ਇਹ
ਐ ਪਹਿਲਾਂ ਤਾਂ ਕੱਲੀਆਂ 'ਚ ਹੀ ਰਹਿਣਾ ਸੀਗਾ, ਮੈਂ ਕੱਲੀ ਕਰਾ ਦੂੰ ਬਸ।
ਰੱਸੇ ਰੱਖਣੇ ਕਰਦੇ।
ਹੈਂ, ਕੀ ਗੱਲ ਹੋ ਗਈ?
ਲਓ ਜੀ, ਇੱਧਰ ਸਾਡਾ ਸ਼ੀਸ਼ਾ ਹੈਂਗ ਹੋ ਰਿਹਾ।
ਨਹੀਂ ਐਸਾ ਇੰਨਾ ਜਿਗਰਾ ਮਨਾ ਕਰਨ ਦਾ ਥੋੜਾ ਹੋਰ ਬਣ।
ਲਓ ਜੀ, ਟੰਗ ਤਾਂ ਸ਼ੀਸ਼ਾ ਸਾਡਾ।
ਤੇ ਕੀ ਗੱਲ, ਕੀ ਗੱਲ, ਚੱਕਰ ਕੀ ਪੈ ਗਿਆ ਕੱਲ ਦਾ?
ਲੋ ਗਾਇਸ, ਸਾਡਾ ਫਾਈਨਲੀ ਜਿਹੜਾ ਸ਼ੀਸ਼ਾ ਹੈ ਉਹ ਲੱਗ ਗਿਆ ਤੇ ਹਜੇ ਉਹਨਾਂ ਨੇ ਸੈਲੋ ਟੇਪਾਂ ਵਗੈਰਾ ਲਾ ਰੱਖੀਆਂ ਨੇ, ਕਹਿੰਦੇ ਸਵੇਰੇ ਇਹ ਪੂਰਾ ਕੰਪਲੀਟ ਹੋ ਜਾਏਗਾ। ਤੇ ਇਧਰ ਹਮ ਹੈ, ਅਬ ਹਮ ਯਹਾਂ ਵਲੌਗ ਬਣਾਇਆ ਕरेंगे शीशे में। ਬਲੈਕ ਬਲੈਕ ਹੋਏ ਨਹੀਂ, ਤੁਸੀਂ ਬਲੂ ਬਲੈਕ ਗ੍ਰੇ ਦੇਖੋ।
ਹਾਂ,
ਹਾਂ, ਆਹ ਲਵਾਣੀ ਸੀ ਇੱਥੇ ਯਾਰ, ਕਹਿ ਦੋ ਲਾ ਦੋ ਅਵਤਾਰ। ਹਾਂ, ਕਿੰਨੀ ਸੋਹਣੀ ਲੱਗਦੀ ਦੇਖੋ। ਆ ਲਵਾਓ ਯਾਰ ਸਵੇਰੇ। ਇਹ ਕਾਹਦੇ ਨਾਲ ਜੁੜਦੀ? ਆਪਾਂ ਆਪੇ ਹੀ ਜੋੜ ਦਿੰਨੇ ਆ।
ਉਹਦੇ ਨਾਲ ਜੀ ਬਣ ਜਾਂਦੀ ਹੈ।
ਲਿਆਓ, ਮੈਂ ਆਪੇ ਜੋੜ ਦਿੰਦੀ।
ਮੈਨੂੰ ਥੋੜੀ ਆਹ ਫਿਨਿਸ਼ਿੰਗ ਜੀ ਲਿਆ ਕੇ ਨਾ ਥੋੜਾ ਸਾਫ਼ ਜਿਹਾ ਕਰਕੇ।
ਹਾਂ ਹਾਂ, ਲਿਆਓ, ਆਪਾਂ ਆਪੇ ਜੋੜ ਦਿੰਨੇ ਆ। ਨਹੀਂ ਤਾਂ ਸਵੇਰੇ ਕਹਿ ਦਿਓ, ਉਹ ਲਾ ਦੇਣਗੇ। ਚੰਗਾ, ਉਹਨਾਂ ਨੂੰ ਕਿਹਾ ਲਾ ਹੀ ਦਿਓ। ਆ ਦੇਖੋ, ਐਵੇਂ ਵਧੀਆ ਲੱਗਦਾ ਯਾਰ, ਉਵੇਂ ਖਾਲੀ ਜਿਹਾ ਲੱਗਦਾ। ਲਾਇਓ ਲਾਇਓ ਦੋ ਮਿੰਟ।
ਪਤਾ ਨਹੀਂ ਮੈਨੂੰ ਤਾਂ ਦਿਮਾਗ 'ਚ ਇਹਦੀ ਗੱਲ ਕਿਉਂ ਨਹੀਂ ਆ ਰਹੀ।
ਨਹੀਂ ਨਹੀਂ, ਸਵੇਰੇ ਕਹਿ ਦਿਓ ਚੰਗਾ ਕਿ ਲਵਾਇਓ ਖੜ ਕੇ। ਇਹ ਆਪਾਂ ਨੂੰ ਸਹੀ ਲੱਗ ਰਹੀ ਨਾ, ਆਪਾਂ ਲਵਾਓ। ਕਈ ਵਾਰ ਮਿਸਤਰੀ ਆ ਦੇਖੋ, ਐਵੇਂ ਖਾਲੀ ਜਿਹਾ ਲੱਗਦਾ, ਊਂ ਲਾਇਆ ਸੋਹਣੀ ਲੱਗਦੀ ਹੈ। ਨਹੀਂ ਤਾਂ ਲਿਆਓ, ਜੋੜ ਹੀ ਦਿੰਨੇ ਆ। ਹਾਂ, ਸਹੀ ਲੱਗ ਰਹੀ, ਸਹੀ ਲੱਗ ਰਹੀ। ਬਚੀ ਪਈ ਇਹ ਸਾਰੀ ਪੀਸ ਹੈ, ਇੱਕ ਆ ਪਿਆ ਟੋਟਾ ਜਿਹਾ ਥੱਲੇ ਲੱਗ ਜਾਊਗਾ।
ਲੱਗ ਜਾਣੀ ਹੈ।
ਲੋ ਗਾਇਸ, ਸਾਡਾ ਸ਼ੀਸ਼ਾ ਹੋ ਗਿਆ ਫਾਈਨਲ, ਮੈਂ ਤੁਹਾਨੂੰ ਦਿਖਾਤਾ। ਤੇ ਇਹਦੇ ਆਹ ਰਹਿੰਦੇ ਨੇ ਬਾਕਸ ਅਜੇ, ਇਹ ਸਵੇਰੇ ਲਾਉਣਗੇ। ਬਾਕੀ ਤਾਂ ਟੋਟਲੀ ਕੰਮ ਕੰਪਲੀਟ ਹੈ, ਬਸ ਆਪਣਾ ਪੇਂਟ ਰਹਿ ਗਿਆ, ਪੁੱਟੀ ਹੋ ਗਈ ਹੈ। ਉਹ ਰੂਮ 'ਚ ਪੇਂਟ ਹੋ ਗਿਆ ਆਫ ਵਾਈਟ। ਦੇਖੋ ਕਲਰ ਦਾ ਚੇਂਜ ਹੈ ਨਾ, ਇੱਧਰ ਵਾਈਟ ਲੱਗ ਰਿਹਾ, ਉਹ ਆਫ ਵਾਈਟ ਲੱਗ ਰਿਹਾ। ਤੇ ਬਾਕੀ ਇੱਧਰ ਵੀ ਹੋ ਗਿਆ, ਡਰਾਇੰਗ ਰੂਮ 'ਚ ਵੀ ਪੇਂਟ ਹੋ ਗਿਆ ਪ੍ਰੋਪਰ, ਸਾਰਾ ਕੁਝ ਓਕੇ ਆ। ਆਪਣੇ ਰਹਿ ਗਏ ਕਰਟਨ ਦੇ ਜਿਹੜੇ ਲਵਾਣੇ ਨੇ ਆਪਾਂ ਨੇ ਪਾਈਪ, ਉਹ ਲੱਗਣੇ ਨੇ।
ਮੈਂ ਕਿਹਾ ਇਹਨੂੰ ਬਾਅਦ 'ਚ ਕਰਾ ਲਾਂਗੇ, ਮੈਂ ਕਿਹਾ ਸਿਰਫ ਉਹ ਸ਼ੀਸ਼ਾ ਹੀ ਟੰਗ ਲਾਂਗੇ। ਪਤਾ ਨਹੀਂ ਯਾਰ ਕਿਉਂ ਹਰ ਚੀਜ਼ ਦਾ ਐਂ ਲੱਗਦਾ ਕਿ ਚੱਲ ਕਰਾ ਲੈਂਦੇ ਆ, ਕਰਾ ਲੈਂਦੇ ਆ, ਹਨਾ।
ਦੇਖੋ, ਇਹ ਕੰਮ ਰੋਜ਼-ਰੋਜ਼ ਤਾਂ ਹੁੰਦੇ ਨਹੀਂ, ਜਦੋਂ ਵਿੱਚ ਬਹਿ ਜਾਏ ਬੰਦਾ ਫਿਰ ਘੋਲ ਹੋ ਜਾਂਦੀ ਹੈ। ਤੇ ਐ ਹੁੰਦਾ ਕਿ ਚਲੋ ਜਿਹੜਾ ਨਿਬੜਦਾ ਨਿਬੇੜ ਦਈਏ ਫਟਾਫਟ। ਤੇ ਹਜੇ ਆਹ ਲੱਥੇ ਗਏ 'ਚ ਤਾਂ ਆਪਾਂ ਹੋਰ ਹੀ ਕੁਝ ਲੱਗਣ ਆ। ਰਾਉਂਡ ਸ਼ੀਸ਼ਾ ਲਗਵਾਇਆ, ਦੱਸਿਓ।
ਇਹਦਾ ਲੱਗਦਾ ਸੂਰਜ ਦੀ ਰੋਸ਼ਨੀ ਨਹੀਂ ਹੁੰਦੀ, ਐਂ ਲੱਗਦਾ।
ਹਾਂ, ਜਿਹੜੀ ਆਪਾਂ ਮੇਨ ਸਾਡੀ ਐਂਟਰੈਂਸ ਹੋਏਗੀ ਇੱਥੋਂ ਹੋਏਗੀ ਤੇ ਇੱਥੋਂ ਹੋਏਗੀ। ਇਧਰੋਂ ਐਂਟਰੈਂਸ 'ਚੋਂ ਆਪਾਂ ਐਂਟਰ ਹੋਵਾਂਗੇ ਤੇ ਆਪਣੇ ਇੱਧਰ ਸ਼ੀਸ਼ਾ ਆਏਗਾ। ਆਹ ਲੁੱਕ ਆਏਗੀ, ਦੱਸਿਓ ਕਮੈਂਟ ਕਰਕੇ ਕਿਵੇਂ। ਹਾਂਜੀ, ਆ ਜਾਓ ਆ ਜਾਓ ਆ ਜਾਓ ਆ ਜਾਓ। ਇਹ ਕੁਛ ਕਰ ਰਿਹਾ ਬਾਹਰ, ਤਾਂ ਹੀ ਕਹਿ ਰਿਹਾ ਮੈਂ ਨਹੀਂ ਆਉਣਾ। ਆ ਜਾਓ। ਲਓ ਜੀ, ਹੁਣ ਅਸੀਂ ਰਾਤ ਨੂੰ ਆਏ ਹਾਂ ਸਫਾਈ ਕਰਨ। ਹੁਣ ਮੂਡ ਚੇਂਜ ਹੋ ਗਿਆ। ਅਵਤਾਰ ਕਹਿੰਦੇ ਨਹੀਂ, ਹੁਣ ਕੱਲ ਨੂੰ ਹੀ ਕਰਾਂਗੇ ਸਫਾਈ। ਵੈਸੇ ਤਾਂ ਮੈਨੂੰ ਬੱਬੀ ਪੇਂਟਰ ਕਹਿ ਕੇ ਗਿਆ ਕਿ ਸਵੇਰੇ ਸਾਰੀ ਸਫਾਈ ਕਰ ਦੋ ਕਹਿੰਦਾ।
ਕਰ ਦੋ ਕਿਆ, ਉਹ ਕਦੇ ਆਹ ਕਮਰਾ ਦੇਖ, ਆਹ ਸਾਰੀ ਰਹਿੰਦੀ ਹੈ, ਇੱਥੇ ਮਾਰਨਾ ਉਹਨੂੰ।
ਕੀ ਰਹਿੰਦਾ? ਇਹ ਤਾਂ ਹਜੇ ਸਾਰਾ ਪ੍ਰੋਪਰ ਹੀ ਕਰਨਾ ਪੈਣਾ, ਇੱਧਰ ਤਾਂ ਇੰਨਾ ਹੈ ਵੀ ਨਹੀਂ।
ਆਹ ਦੇਖ, ਆਹ ਸਾਰਾ ਇਹਨੂੰ ਰੇਗਮਾਰ ਮਾਰਨਾ ਦੁਬਾਰਾ ਇਹਨੇ।
ਹੂੰ, ਰੇਗ ਮਾਰਕ ਮਾਰਤਾ ਸੀ ਮੁੰਡੇ ਨੂੰ ਬੰਦਾ, ਰੇਗ ਮਾਰਕ ਨਹੀਂ।
ਨਹੀਂ ਮਾਰਨਾ ਹੈ ਯਾਰ, ਤੇਰੇ ਤਾਂ ਸਭ ਕੁਝ ਉਵੇਂ ਪਿਆ।
ਹੂੰ,
ਇਹਦਾ ਰੇਗਮਾਰ ਮਾਰੂਗਾ, ਫਿਰ ਰੇਗਮਾਰ ਮਾਰ ਕੇ ਫਿਰ ਇੱਧਰ ਉਹ ਕਰੂਗਾ, ਫਿਰ ਆਪਾਂ ਕਹਿ ਸਕਦੇ ਹਾਂ।
ਹਾਂ, ਹਜੇ ਉਹ ਦੇਖੋ ਕਿੱਲ ਜੇ ਵੀ ਰਹਿੰਦੇ ਢੱਕਣੇ, ਉਹ ਦਿਖਦੇ ਪਏ ਨੇ।
ਹੂੰ।
ਤੇ ਚਲੋ ਗਾਇਸ, ਹੁਣ ਆਪਾਂ ਸਫਾਈ ਨਹੀਂ ਕਰਨੀ ਹੈਗੀ, ਅਵਤਾਰ ਕਹਿੰਦੇ ਕੱਲ ਨੂੰ ਕਰਾਂਗੇ, ਹੁਣ ਨਹੀਂ ਕਰਨੀ ਹੈਗੀ। ਬਾਕੀ ਜਿਹੜੇ ਛੋਟੇ ਮੋਟੇ ਕੰਮ ਨੇ ਦੇਖਾਂਗੇ। ਸਮਾਨ ਸਮੂਨ ਵੈਸੇ ਜੋ ਹੈਗਾ ਅਸੀਂ ਫਾਲਤੂ ਫੁਲਤੂ ਚੱਕ ਲਿਆ, ਬਸ ਥੋੜਾ ਬਹੁਤਾ ਹੀ ਰਹਿ ਗਿਆ ਸਾਡਾ। ਜਿਹੜੇ ਜ਼ਰੂਰੀ ਪੱਖੇ ਪੁੱਖੇ ਟੰਗਾਵਾਂਗੇ ਉਦੋਂ ਜਦੋਂ ਵਿੱਚ ਬਹਿ ਜਾਂਗੇ। ਮਤਲਬ ਮੇਰਾ ਇੱਕ ਵਾਰੀ ਆਉਣਾ ਇਲੈਕਟ੍ਰੀਸ਼ਨ ਨੇ, ਲਾਸਟ ਵਾਰੀ ਆਉਣਾ ਬਸ।
ਲਾਸਟ ਵਾਰੀ ਮਾਰੂਗਾ।
ਜਿਹੜੇ ਸਵਿਚ ਵਗੈਰਾ ਨੇ ਉਹ ਕਵਰ ਕੀਤੇ ਹੋਏ ਨੇ, ਤੁਸੀਂ ਦੇਖਿਆ।
ਇਹ ਦੇਖੋ, ਕਵਰ ਕੀਤੇ ਨੇ ਉਹਨਾਂ ਨੇ ਉੱਪਰ ਇਹਨਾਂ ਦੀਆਂ ਪਲੇਟਾਂ ਜਿਹੜੀਆਂ ਲੱਗਣੀਆਂ ਨੇ। ਉਹ ਕਹਿੰਦੇ ਸਾਰਾ ਕੰਪਲੀਟ ਹੋ ਜੇ ਫਿਰ ਲਾਵਾਂਗੇ ਆਪਾਂ। ਤੇ ਬਾਕੀ ਦੇਖਦੇ ਹਾਂ ਕਦੋਂ ਤੱਕ ਐਂਟਰ ਕਰਦੇ ਹਾਂ, ਤੁਹਾਨੂੰ ਦੱਸੀ ਜਾਵਾਂਗੇ ਵਲੋਗਾਂ 'ਚ, ਤੁਸੀਂ ਬਣੇ ਰਹੋ ਵਲੋਗਾਂ 'ਚ, ਠੀਕ ਹੈ ਜੀ।
ਬਾਕੀ ਦੋ ਤਿੰਨ ਦਿਨਾਂ ਚ ਹੋ ਹੀ ਜਾਣਗੇ।
ਹੂੰ ਦੇਖਦੇ ਹਾਂ, ਕੋਸ਼ਿਸ਼ ਤਾਂ ਹੈਗੀ ਹੈ ਕਿ ਸੰਡੇ ਤੱਕ ਹੋ ਜਾਈਏ, ਬਾਕੀ ਵੇਖਦੇ ਹਾਂ। ਲਓ ਜੀ, ਆਹ ਦੇਖੋ ਸਾਡੀ ਬੱਚਾ ਪਾਰਟੀ ਤੇ ਨਾਲ ਕਾਈਟ ਰੱਖਿਆ ਹੋਇਆ। ਕਾਈਟ ਵੀ ਨਾਲ ਰੋਟੀ ਖਾਣਾ ਹੈ, ਰੋਟੀ ਖਾ ਰਿਹਾ ਹੈ।
ਕਾਈਟ ਸਕੂਲ 'ਚ ਲੈ ਕੇ ਜਾਣੀ।
ਸਕੂਲ 'ਚ ਲੈ ਕੇ ਜਾਣਾ? ਸਕੂਲ 'ਚ ਮੈਮ ਕਹਿਣਗੇ ਇਹ ਕਿਉਂ ਲੈ ਕੇ ਆਏ ਹੋ ਫੇਰ?
ਮੈਂ ਮੈਂ ਡਾਉਣੀ।
ਹੂੰ ਲਓ ਜੀ, ਮਾਰਨਿੰਗ ਦਾ ਟਾਈਮ ਆ ਤਾਂ ਸਕੂਲ ਜਾਣ ਦੀ ਤਿਆਰੀ ਇਹਨਾਂ ਦੀ ਫੁੱਲ। ਤੇ ਅੱਜ ਫਤਿਹ ਖਾ ਰਿਹਾ ਪਰੌਂਠੀ ਤੇ ਦਮਨ ਨੇ ਖਾਧੀ ਤਾਂ ਕਰਕੇ ਖਾ ਰਿਹਾ, ਨਹੀਂ ਤੇ ਉਹ ਖਾਂਦਾ ਹੀ ਨਹੀਂ ਹੈਗਾ। ਹੈ ਫਤਿਹ, ਦੁੱਧ ਵੀ ਪੀਣਾ ਨਾਲ, ਕੱਲੀ ਰੋਟੀ ਨਹੀਂ ਖਾਣੀ, ਠੀਕ ਹੈ?
ਮੈਂ ਤਾਂ ਮਿਲਿਆ ਇੱਕ ਮਿੰਟ ਗੁੱਤ ਕਰ ਦੇ।
ਗੁੱਤ ਕਰਨੀ ਹੈ? ਮੈਂ ਟਿਫਨ ਪੈਕ ਕਰ ਲਾਂ ਪਹਿਲਾਂ। ਗੁੱਤ ਤੂੰ ਪਹਿਲਾਂ ਚਾਹ ਪੀ ਆਰਾਮ ਨਾਲ, ਫਿਰ ਗੁੱਤ ਕਰਦੀ ਆ, ਠੀਕ ਹੈ? ਹੁਣ ਤੂੰ ਇੰਨੀ ਅੱਜ ਟੈਨਸ਼ਨ ਚ ਕਾਹਤੋਂ ਹੈ?
ਟੈਨਸ਼ਨ ਚ ਨਹੀਂ ਸਮਾਂ ਦੋ ਹੀ ਬਿਨਾਂ ਮਤਲਬ ਜਦੋਂ ਕੋਈ ਆ ਕੇ ਉਹ ਕਰਦਾ ਨਾ, ਫਿਰ ਜੀ ਕਰਦਾ ਵੀ ਗੁਲਾਬ ਸਿੱਧੂ ਵਾਲੀ ਗੱਲ ਸਹੀ ਹੋਈ, ਲੋਕੀ ਉਹਦੇ ਕੋਲ ਮਾਫੀਆਂ ਮੰਗਾਈ ਗਏ।
ਕਿਹੜੀ?
ਉਹ ਗਾਣਾ ਨਹੀਂ ਗਾਇਆ ਉਹਨੇ, ਸਣੇ ਪਿੰਡ ਕੁੱਟਣਾ।
ਉਹ ਕੰਮ ਹੋਇਆ ਪਿਆ ਹੈ। ਅਮਨ ਅੱਜ ਬਹੁਤ ਗੁੱਸੇ 'ਚ, ਤੇ ਅੱਜ ਸਾਰੇ ਜਣੇ ਬਚ ਜਿਓ ਕਿ ਅੱਜ ਪਤਾ ਨਹੀਂ ਕੀ ਬਣ ਜਾਣਾ ਹੁਣੇ, ਘੜੀ ਦੋ ਘੜੀ 'ਚ ਕੀ ਬਣ ਜਾਣਾ ਕੋਈ ਪਤਾ ਨਹੀਂ ਲੱਗਦਾ।
ਗੁੱਸਾ ਚੜਦਾ ਮੈਨੂੰ ਤਾਂ ਬਹੁਤ ਜ਼ਿਆਦਾ।
ਤਾਂ ਅੱਜ ਅਸੀਂ ਸਾਨੂੰ ਸਵੇਰ ਦਾ ਬੜਾ ਗੁੱਸਾ ਚੜ੍ਹਨਾ, ਸਵੇਰ ਦੇ ਹੀ ਨਾ ਬਸ ਕੋਈ ਬੰਦਾ ਹੀ ਲੱਭਣ ਡਿਆ, ਕੋਈ ਬੰਦਾ ਲੱਭ ਜੇ ਤੇ ਉਹਦਾ ਕੰਮ ਕਰ ਦਈਏ।
ਲੜਾਈ ਲੱਭਣ ਨਹੀਂ ਡਿਆ ਸਾਨੂੰ।
ਉਹ ਲੜਾਈ ਨੂੰ ਕੋਈ ਲੱਭਣ ਨਹੀਂ ਡਿਆ। ਅੱਜ ਸਾਡਾ ਪੂਰਾ ਮੂਡ ਲੜਾਈ ਕਰਨ ਦਾ, ਕੋਈ ਮਿਲੇ ਤਾਂ ਸਹੀ।
ਮੈਂ ਆਏ ਹੁਣ ਅਗਲੇ ਘਰੇ, ਉਹ ਵਿਚਾਰੇ ਠੰਡੇ ਜਿਹੇ ਹੁਣ ਉਹ।
ਨਹੀਂ ਉਹ ਨਹੀਂ, ਉਹ ਵਿਚਾਰੇ ਠੰਡੇ ਹੋ ਗਏ ਸੀ, ਉਹਨਾਂ ਦਾ ਕੋਈ ਕਸੂਰ ਨਹੀਂ ਸੀ।
ਉਹਨਾਂ ਦਾ ਕੀ ਕਸੂਰ ਹੈ ਯਾਰ, ਉਹ ਤਾਂ ਉਹ ਤਾਂ ਆਪ ਮਜਬੂਰ ਨੇ ਵਿਚਾਰੇ ਫਸੇ।
ਇਹ ਤੁਸੀਂ ਮੇਰੀ ਅੱਜ ਵਾਲੀ ਵੀਡੀਓ ਦੇਖ ਲਿਓ, ਉਹ ਵੀਡੀਓ ਦੇ ਵਿੱਚ ਅਸੀਂ ਉਹ ਮੁੱਦਾ ਵੀ ਚੱਕਿਆ ਹੋਇਆ ਤੇ
ਫਿਰ ਕਹਿੰਦੇ ਨੇ ਵੀ ਉਹੀ ਗੱਲ ਵੀ ਪੁੱਠਾ ਬੋਲਦੇ, ਪੁੱਠਾ ਬੋਲੂਗਾ ਜਿਹੜਾ ਜਿਹੜਾ ਕਿਹਾ ਉਹ ਪੁੱਠਾ ਹੀ ਬੋਲਦਾ, ਸਿੱਧਾ ਕੌਣ ਬੋਲਦਾ?
ਹਾਂ ਉਹੀ ਹੈ ਨਾ, ਜਿਹੜਾ ਬੰਦਾ ਵਿਚਾਰਾ ਅੱਕਿਆ, ਦੁਖੀ ਹੈ, ਸੜਿਆ ਹੈ, ਉਹਨੇ ਤਾਂ ਫਿਰ ਪੁੱਠਾ ਬੋਲਣਾ ਉਹਨੇ ਤੇ ਦੇਖੋ।
ਇਹਨਾਂ ਤੇ ਪੋਚਾ ਪੂਚਾ ਹੋਰ ਪੋਚਾ ਲਾਉਣ ਦਾ ਪਤਾ ਹੀ ਨਹੀਂ ਇੱਥੇ ਕਿਸੇ ਨੂੰ। ਇਹ ਲਿਆ ਮੇਰੇ ਵੱਲ ਜਰਾ ਤਜਰਬਾ ਦੋ। ਹੋਰ ਮੇਰੇ ਨਾਲ ਕਰਾ ਗੱਲ ਵਿੱਚ।
ਚੱਪਲ ਪਾਲਾ ਪੈਰਾਂ 'ਚ, ਉਹ ਟੋਏ ਦੇ ਮੂਹਰੇ ਖੜਾ। ਹੁਣ ਆਹ ਕਲਰ ਸਹੀ ਹੈ ਇਹਦੇ ਵਾਸਤੇ, ਆ ਫੁਲਕਾਰੀ ਸੂਟ ਬਣਾਇਆ ਇਹ, ਜੇ ਔਰੇਂਜ ਕਲਰ ਤੇ ਬਣਦਾ ਜ਼ਿਆਦਾ ਵਧੀਆ ਲੱਗਦਾ, ਆਪਣੇ ਜ਼ਿਆਦਾ ਔਰੇਂਜ ਕਲਰ ਤੇ ਬਣਦੇ ਨੇ।
ਇਹ ਵੀ ਸੂਟ ਨੇ ਕਸਟਮਰ ਦੇ ਉੱਥੇ ਰੱਖ ਲੈਣੇ, ਕਸਟਮਰ ਦੀ ਚੁਆਇਸ ਤੇ
ਇਹ ਕਸਟਮਰ ਦੀ ਚੋਇਸ ਸੀ ਕਲਰ, ਔਰੇਂਜ ਕਲਰ ਵੀ ਬਹੁਤ ਵਧੀਆ ਬਣਦਾ।
ਆਪਾਂ ਆਪਣੀ ਚੁਆਇਸ ਦਾ ਦਿੰਦੇ ਨਹੀਂ ਬਣਾ ਕੇ, ਆਪਾਂ ਦੇ ਨਹੀਂ ਸਕਦੇ ਆਪਣੀ ਚੁਆਇਸ ਦਾ ਬਣਾ ਕੇ।
ਹੂੰ ਹਾਂ, ਸਹੀ ਗੱਲ ਹੈ।
ਹੋਰ ਹੁਣ ਅਗਲੇ ਨੂੰ ਸਾਡੀ ਚੁਆਇਸ ਨਾ ਪਸੰਦ ਆਵੇ, ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਵੀ ਹਾਂ ਅਮਨ ਸਾਡੇ ਕੋਲ ਟਾਈਮ ਨਹੀਂ, ਸਾਨੂੰ ਤੁਹਾਡੇ ਟਰਸਟ ਹੈ, ਤੁਸੀਂ ਬਣਾ ਕੇ ਭੇਜੋ, ਉਹਨਾਂ ਨੂੰ ਭੇਜ ਦਿੰਦੇ ਆਪਾਂ ਜ਼ਰੂਰ ਬਣਾ ਕੇ।
ਹੂੰ ਉਹ ਫੁਲਕਾਰੀ, ਹਾਂ ਸਹੀ ਗੱਲ ਹੈ।
ਕਿੱਥੇ ਬੈਲ ਕਿੱਥੇ ਰੱਖਣੀ ਹੈ?
ਅਮਨ ਨੇ ਵੀ ਅੱਜ ਸੂਟ ਪਾਇਆ ਪਸ਼ਮੀਨੇ ਦਾ, ਅੱਜ ਨਹੀਂ ਪਾਇਆ, ਪਹਿਲਾਂ ਵੀ ਪਾਇਆ।
ਬੈਲ ਇੱਥੇ ਰੱਖ। ਮੇਰੀ ਚੁੰਨੜੀ ਤੋਂ ਬੰਦ ਨਹੀਂ, ਇਹ ਸੂਟ ਬਹੁਤ ਸੋਹਣਾ ਲੱਗਦਾ।
ਸੂਟ ਬਹੁਤ ਸੋਹਣਾ ਲੱਗ ਰਿਹਾ, ਫਰਾਕ ਟਾਈਪ ਲੱਗਦਾ ਹੈ ਨਾ, ਬਹੁਤ ਸੋਹਣਾ ਲੱਗਦਾ, ਤੇਰੇ ਮੈਨੂੰ ਪਸੰਦ ਆ ਗਿਆ।
ਫਰਾਕ ਟਾਈਪ। ਹੂੰ
ਆਪਣਾ ਸੂਟ ਕਾਮਯਾਬ ਆ।
ਲੈ ਦਿਖਾ ਸੂਟ ਲਾਗੋਂ ਆ ਕੇ।
ਕਿੰਨਾ ਟਾਪ ਰੱਖ ਤੇ ਚੁੰਨੀ ਲਵਾਂ ਕਿਹੜੀ ਇਹਦੇ ਨਾਲ?
ਚੁੰਨੀ ਤੇਰੀ ਕਿੱਧਰ ਪਈ ਹੈ?
ਚੁੰਨੀ ਪਤਾ ਕਿ ਡਾਈ ਹੋ ਕੇ ਆਈ ਹੋਈ ਕਿਤੇ,
ਬਸ ਉਹ ਕਿਤੇ ਆਈ ਹੋਣੀ ਹੈ ਨਾ।
ਕਿਤੇ ਰੋਲਦੀ ਫਿਰਦੀ ਹੋਣੀ ਕਿਤੇ।
ਚੱਲ ਚੁੰਨੀ ਤਾਂ ਸਿੰਗਲ ਹੀ
ਰੱਖਾਂ ਚੁੰਨੀ?
ਨਹੀਂ ਨਹੀਂ, ਮੈਂ ਕਿਹਾ ਸੀਗਾ ਅੰਕਲ ਨੂੰ ਲਾ ਦੋ, ਕਹਿੰਦੇ ਗੈਪ ਆ ਰਿਹਾ ਵਿੱਚ, ਕਿ ਜਦੋਂ ਨੀਚੇ ਇੱਕ ਹੋਰ ਚੀਜ਼ ਲੱਗੂਗੀ ਉਦੋਂ ਫਿਰ ਤੋਂ ਜ਼ਿਆਦਾ ਗੈਪ ਆਊਗਾ।
ਡਾਈ ਹੋਣੀ ਹੈ। ਗੈਪ ਤਾਂ ਨਹੀਂ ਆ ਰਿਹਾ ਪੁੱਛ।
ਮੈਂ ਕਿਹਾ ਸੀ ਲਾ ਦੋ ਦੇਖ।
ਚਲੋ ਜੀ, ਰੋਟੀ ਰੋਟੀ ਆਪਾਂ ਨੇ ਖਾ ਲਈ। ਉਦੋਂ ਬਾਅਦ ਪਹਿਲਾਂ ਵਲੌਗ ਸ਼ੁਰੂ ਨਹੀਂ ਕੀਤਾ ਆਪਾਂ, ਜਦੋਂ ਉੱਥੇ ਬੁਟੀਕ 'ਚ ਬੈਠੇ ਹਾਂ, ਆ ਕੇ ਅਸੀਂ ਕੰਮ ਕਾਰ ਕਰਨ ਲੱਗ ਪਏ ਤੇ ਰੋਟੀ ਖਾਂਦਿਆਂ ਨਾ ਸਾਨੂੰ ਉਸਤਾਦ ਦਾ ਫੋਨ ਆਇਆ ਕਿ ਮੈਂ ਕੁਛ ਲੈ ਕੇ ਆ ਰਿਹਾ ਤੁਹਾਡੇ ਲਈ। ਆਪਾਂ ਇਹਦੀ ਕਰਨ ਲੱਗੇ ਅਨਬਾਕਸਿੰਗ, ਤੁਹਾਡੇ ਸਾਹਮਣੇ ਹੀ ਕਰਾਂਗੇ, ਠੀਕ ਹੈ ਜੀ। ਲਓ, ਅੱਜ ਤੁਹਾਨੂੰ ਦਿਖਾਉਂਦੇ ਹਾਂ ਕੀ ਸਰਪ੍ਰਾਈਜ਼ ਹੈ। ਇਹ ਪੁੱਠਾ ਖੁੱਲ ਗਿਆ,
ਕੋਈ ਗੱਲ ਨਹੀਂ।
ਪੁੱਠਾ ਹੀ ਖੁੱਲ ਗਿਆ, ਸਰਪ੍ਰਾਈਜ਼ ਪੁੱਠਾ ਹੀ ਖੁੱਲ ਗਿਆ ਯਾਰ।
ਚੱਲ ਕੋਈ ਨਾ, ਪੁੱਛਿਆ ਖੱਚਾ।
ਆ ਕੀ
ਯਾਰ, ਇਹ ਏਡਾ ਵੱਡਾ ਇਹ।
ਹੂੰ ਲਓ ਜੀ, ਇਹ ਆਪਾਂ ਲਿਆਂਦੀਆਂ ਨੇ ਲਾਈਟਸ ਗੇਟ ਉੱਪਰ ਲਾਉਣ ਨੂੰ।
ਇਹਦੇ ਉੱਤੇ ਵਾਲੀ ਚੁੰਝ।
ਇਹਨੂੰ ਲਾ ਨਾ ਲਫਾਫੇ ਨੂੰ, ਦੇਖਾ ਨਾ ਆਪਣੇ ਵਿਊਵਰਸ ਨੂੰ ਚੰਗੀ ਤਰ੍ਹਾਂ।
ਲਓ ਫੜਾ ਇੱਧਰ, ਉਹ ਉਧਰ ਫੜਾ।
ਲੈ ਵਿਊਵਰਸ ਨੂੰ ਚੰਗੀ ਤਰ੍ਹਾਂ ਦੇਖ।
ਹਾਂ, ਮੋਹਿਤ ਨੇ ਅੱਜ ਮੰਮੀ ਦੀ ਵੀਡੀਓ ਪਾਈ ਫਿਜ਼ੀਓਥੈਰੇਪੀ ਵਾਲੇ ਨੇ ਡੱਬੇ ਕੋਲ ਬੰਦ ਕਰੀ।
ਤੇ ਲਓ ਜੀ, ਆਪਾਂ ਤੁਹਾਨੂੰ ਅੱਜ ਦਿਖਾਉਂਦੇ ਹਾਂ ਆਪਣੀਆਂ ਜਿਹੜੀਆਂ ਗੇਟ ਦੇ ਉੱਪਰ ਲੱਗਣਗੀਆਂ। ਪਹਿਲਾਂ ਤਾਂ ਅਸੀਂ ਕਿਹਾ ਸੀ ਅਸੀਂ ਉਹ ਲੈ ਕੇ ਆਉਂਦੇ ਹਾਂ ਜਿਹੜੀਆਂ ਸੋਲਰ ਸਿਸਟਮ ਹੁੰਦਾ। ਯਾਰ ਇਹ ਤਾਂ ਪਲਾਸਟਿਕ ਦੀ ਹੈ ਨਾ।
ਪਲਾਸਟਿਕ ਨਹੀਂ, ਹਾਰਮੋਨੀਅਮ ਹੈ।
ਪਲਾਸਟਿਕ ਨਹੀਂ, ਐਲੂਮੀਨੀਅਮ ਹੈ।
ਅੱਛਾ, aluminium ਨਹੀਂ,
Aluminium, aluminium,
It's aluminium.
aluminium ਨਹੀਂ ਦਿਖਾਓ।
aluminium.
ਲਓ ਜੀ, ਇਹ ਡਿਜ਼ਾਈਨ ਲਿਆਂਦਾ ਆਪਾਂ ਨੇ, ਇਹ ਉਹਦੇ ਵਾਲਾ ਹੈ, ਇੰਗਲੈਂਡ ਵਾਲਾ ਵਨ ਡਿਜ਼ਾਈਨ ਲਿਆਂਦਾ ਆਪਾਂ ਨੇ, ਕਿਉਂਕਿ ਆਪਣੀ ਨੂੰਹ ਇੰਗਲੈਂਡ ਦੀ ਹੈ ਨਾ,
ਇੰਗਲੈਂਡ ਵਾਲਾ।
ਇਹ ਆ ਬਿਲਕੁਲ ਸੀਰੂ ਦੇਖ ਲਈ ਓਏ।
ਕਿ ਨਹੀਂ? ਹਾਂ, ਇਹ ਸੀਰਤ ਕਰਕੇ ਇੰਨੇ ਪੈਸੇ ਲਾਣੇ ਪੈ ਗਏ, ਨਹੀਂ ਤਾਂ ਅਸੀਂ ਤੇ ਸੁਨਾਮ ਜਾਂ ਸੰਗਰੂਰ ਦੀਆਂ ਹੀ ਲੈ ਆਉਣੀਆਂ।
ਉਹ ਨਹੀਂ ਤਾਂ ਆਈ ਤੇ ਕਿੱਥੋਂ ਲੋੜ।
ਲਓ,
ਇਹ ਸੀਰਤ ਕਰਕੇ ਸਾਨੂੰ ਪੈਸੇ ਲਾਣੇ ਪੈ ਗਏ। ਇਹ ਹੀ ਤੇ ਬਲਬ ਵੀ ਨਹੀਂ ਦਿੱਤਾ ਅੰਦਰ।
ਬੁੱਧਨ ਤੋਂ ਲਿਫਾਫੇ 'ਚ ਪੈਣੇ।
ਇੰਨੇ ਪੈਸੇ ਬਲਬ ਨਹੀਂ ਹੁੰਦੇ।
ਇਹ ਆਹੀ ਆਪਣਾ ਗੇਟ ਵਾਸਤੇ ਆਪਾਂ ਨੇ ਲਾਈਟਸ ਲਿਆਂਦੀਆਂ ਨੇ, ਤੇ ਦੂਜੀ ਵੀ ਸੇਮ ਹੀ ਹੈ। ਤੁਸੀਂ ਦੇਖੋ, ਡਿਜ਼ਾਈਨ ਦੱਸਿਓ ਕਿਵੇਂ ਦਾ, ਤੁਹਾਨੂੰ ਕਿਵੇਂ ਦੀ ਲੱਗੀ। ਅਸੀਂ ਸਾਰਿਆਂ ਨੇ ਜਦੋਂ ਅਵਤਾਰ ਸਾਨੂੰ ਫੋਟੋ ਭੇਜਿਆ, ਸਾਰੇ ਜਣੇ ਸਿਲੈਕਟ ਕਰਨ ਲੱਗੇ ਪਏ ਸੀ, ਮਸਾਂ ਸਿਲੈਕਟ।
ਉਹ ਦੇਖਣ ਨੂੰ ਮਸਾਂ ਮਸਾਂ ਸਾਰੀਆਂ ਲੱਗਣੀਆਂ ਦੇਖੀ।
ਮੈਂ ਕਿਹਾ ਹਾਂ ਠੀਕ ਹੈ, ਤੇ ਅਵਤਾਰ ਮੈਨੂੰ ਕਹਿੰਦਾ ਇੰਗਲੈਂਡ ਵਾਲੀ ਹੈ। ਮੈਂ ਕਿਹਾ ਲਓ, ਗੱਲ ਬਣ ਗਈ, ਇੰਗਲੈਂਡ ਵਾਲੀ ਹੈ। ਤੇ ਬਾਕੀ ਜਦੋਂ ਲੱਗਣਗੀਆਂ, ਜਗਣਗੀਆਂ, ਫਿਰ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ।
ਯੂਰਪ ਟੱਚ ਕਹਿ ਲਓ, ਇੰਗਲੈਂਡ ਕਹਿ ਲਓ।
ਮੰਮਾ ਨੂੰ ਫੜ ਕੇ ਰੱਖੋ ਤਾਂ ਵਧੀਆ ਹੈ।
ਹਾਂ, ਯੂਰਪ ਟੱਚ ਕਰ ਲਓ। ਬਸ ਲਾ ਦੇ ਇਹਨੂੰ।
ਯਾਰ, ਇਹ ਤਾਂ ਨਿਕਲ ਜਾ ਕਰੂਗਾ ਆਰਾਮ ਨਾਲ।
ਨਹੀਂ, ਉਹਨੂੰ ਫਿੱਟ ਕਰਨਗੇ।
ਨਾ, ਉੱਤੇ ਪੇਚ ਲੱਗਦਾ ਉੱਪਰ ਦੇਖ।
ਅੱਛਾ ਅੱਛਾ।
ਹਾਂ, ਉਹ ਉਰੇ ਲੱਗਣੀ ਹੈ ਨਾ।
ਲਓ ਜੀ, ਇਹ ਸੀ ਆਪਣੀ ਅਨਬਾਕਸਿੰਗ ਹੋ ਗਈ ਲਾਈਟਾਂ ਦੀ।
ਇਹ ਬਿਜਲੀ ਵਾਲੇ ਲਾਣੀਆਂ ਨੇ ਇਹ।
ਹੂੰ।
ਨਹੀਂ, ਤੂੰ
ਨਹੀਂ ਮੰਮਾ, ਪੇਂਟਰ ਲਾ ਕੇ ਆਊ।
ਨਹੀਂ, ਪਲੰਬਰ ਲਾ ਕੇ ਜਾਊਗਾ।
ਉਹਨਾਂ ਨੇ ਕਿ ਕਦੋਂ ਆਉਣਾ, ਕਿੱਦਣ ਆਉਣਗੇ ਉਹ?
ਉਹ ਕਹਿੰਦੀ ਪਲੰਬਰ ਲੱਗ ਜਾ, ਮੈਂ ਕਹਿੰਦਾ ਪੇਂਟਰ ਲੱਗ ਗਿਆ।
ਉਹਨਾਂ ਨੇ ਕਿੱਦਣ ਕਹੋ, ਕਿੱਦਣ ਕਹੋ ਕਰਦਾ।
ਨਹੀਂ, ਕਿੱਧਰ ਕਹੋ ਸਵੇਰੇ ਪਲੰਬਰ ਤੇ ਆ ਰਹੇ ਆ ਵੀਰ।
ਉਹ ਕੋਈ ਪਤਾ ਨਹੀਂ ਹੈਗਾ, ਇਹ ਤੇ ਕੋਈ ਪਤਾ ਨਹੀਂ।
ਹੈਂ?
ਪਲੰਬਰ ਹੀ ਕਰਨਾ ਹੈ।
ਇੱਥੇ ਸਭੋ ਸੱਚ ਆ ਮਨ
ਪਲੰਬਰ ਤੇ ਉਹ ਕਰਨ ਆ ਰਿਹਾ, ਫਿਟਿੰਗ ਕਰਨ ਆ ਰਿਹਾ ਬਿਜਲੀ ਦੀਆਂ ਤਾਰਾਂ ਦੀ।
ਵਾਸ਼ ਬੇਸਨ, ਵਾਸ਼ ਬੇਸਨ।
ਹੱਸ ਰਹੇ ਹੋ ਸਾਰਾ ਟੱਬਰ ਤੁਸੀਂ, ਪੁੱਠਾ ਕਾ ਬੋਲਦੇ ਮਦਾਰੀਆਂ ਵਾਂਗੂ।
ਅਸੀਂ ਹੈਗੇ ਪੁੱਠੇ ਆ ਤੇ
ਕਰਤਾ ਹੀ ਉਧਰ ਫੋਨ ਜੋਦੇ ਵੀਰ ਜੀ ਨੂੰ।
ਉਹਦਾ ਆਪ ਹੀ ਆ ਗਿਆ।
ਲੈ,
ਉਹਦਾ ਵੀ ਲਾਈਟਾਂ ਦੀ ਵੇਟ ਕਰਨ ਦਿਆ ਸੀ।
ਮੈਨੂੰ ਲੱਗਦਾ ਜਿੰਨੇ ਅਸੀਂ ਮਿਸਤਰੀ ਲਾਏ।
ਮੈਨੂੰ ਕਹਿੰਦਾ ਆ ਜਾਈਏ,
ਅੱਛਾ, ਕਿਆ ਹੋ ਗਿਆ? ਮੋਸਟ welcome.
ਮੈਂ ਕਿਹਾ ਆ ਜਾਓ।
ਹੂੰ ਅੰਨਾ ਕੀ ਭਾਲੇ ਦੋ ਅੱਖਾਂ ਕਿ ਨਹੀਂ?
ਮੋਸਟ welcome ਜੀ ਤਿਆਰ।
ਨਹੀਂ ਤਾਂ
ਹਾਂ,
ਲਓ ਜੀ, ਚੁੱਲ੍ਹੇ ਮੂਹਰੇ ਆਪਾਂ ਨੇ ਅਨਬਾਕਸਿੰਗ ਕਰਤੀ, ਤੁਸੀਂ ਦੇਖ ਸਕਦੇ ਹੋ। ਹਜੇ ਭਾਂਡੇ ਵੀ ਨਹੀਂ ਚੱਕੇ, ਸਾਨੂੰ ਸ- ਸਾਡੇ ਕੋਲ ਸਬਰ ਨਹੀਂ ਹੋਇਆ ਸੀ, ਗੱਡੀ ਚੋਂ ਕੱਢੀਆਂ ਲੈਟਾਂ, ਮੈਂ ਕਿਹਾ ਲਿਆਓ।
ਟਾਈਮ ਹੀ ਨਹੀਂ ਭਾਂਡੇ ਚੱਕਣ ਦੇ।
ਮੋਟਰ ਚਲਾਉਣ ਤੋਂ ਪਹਿਲਾਂ ਨਾ ਸਵੇਰੇ ਇੱਕ ਵਾਰ ਚੈੱਕ ਕਰਾਂਗੇ ਪਾਣੀ ਕਿਹਦਾ ਪਹਿਲਾਂ ਭਰਦਾ ਟੈਂਕੀ ਦਾ, ਜ਼ਿਆਦਾ ਕੀ ਚ ਆਉਂਦਾ।
ਉਹ ਪਲੰਬਰ ਵੀਰ ਜੀ ਨੇ ਲਾਣੀ ਉਹ ਤਾਰ।
ਉਹ ਤਾਰ ਇਹਨੇ ਨੀ ਲਾਉਣੀ।
ਹੂੰ।
ਇੱਕ ਉਹ ਜਿਹੜੇ ਚ ਨਹੀਂ, ਜਿਹਦੇ ਚ ਆਪਾਂ ਨੇ ਤਾਰ ਨਹੀਂ ਪਾਉਣੀ।
गधा स्कूटी पे बैठा है, इसको सेंटेंस पूरा पता है, लिखो इंग्लिश में बोलो, गधा स्कूटी पे बैठा है।
ਬਹੁਤ ਬਹੁਤ ਤੂੰ ਬਾਗੋ ਹੈ।
मुझे चलाना नहीं आता है।
ਗਧੇ ਕੋ ਵੇਖ ਜੇ ਕੋਈ ਡਿੱਗ ਗਿਆ ਨਾ, ਸਕੂਟੀ ਚੱਕ ਲੈਣੀ ਤੇ ਨਹੀਂ ਚੱਕਣਾ ਕਿਸੇ ਨੇ।
ਇੱਥੇ ਖੜਿਆ ਤਾਂ ਐਵੇਂ ਦਾ ਵਿਊ ਲੱਗਦਾ ਜਿਵੇਂ ਚੰਗੇ ਚੰਡੀਗੜ੍ਹ 'ਚ ਬੈਠੇ ਆਪਾਂ। ਇੱਥੋਂ ਖੜ ਕੇ ਦੇਖ।
ਆ ਜਾ ਵੀਰੇ। ਆਈਫੋਨ ਆਈ ਇੱਕ ਵਾਰ ਕੱਟ ਕੇ ਬੰਦ ਹੋ ਗਿਆ। ਲੱਤਾਂ ਵੀ ਨਹੀਂ ਪਤਾ ਲੱਗਦਾ, ਕੱਚਾ ਡਰਾਈਵਰ ਹੈ।
ਪੈਰ ਧਰ ਲਾ।
ਮੈਨੂੰ ਇੰਨਾ ਐਕਸਪਰਟ ਪਤਾ ਨਹੀਂ ਹੈਗਾ ਉਹ।
ਹੁਣ ਚਲਾਣੀ ਨਹੀਂ ਆਉਂਦੀ।
ਨਹੀਂ, ਹੁਣ ਜਦੋਂ ਰੇਸ ਦੇ ਰਹੀ ਹੈ ਤਾਂ ਪੈਰ ਤਾਂ ਤਾਂ ਚੱਕ ਲਾ, ਉਹ ਵੀ ਤਾਂ।
ਇੰਨੇ ਡਰਨ ਦੀ ਕੀ ਲੋੜ ਹੈ? ਮੈਂ ਪਤਾ ਕੀ ਹੋਇਆ ਸੀਗਾ, ਮੈਂ ਸੈ ਦੀਦਾ ਦੇ ਜਦੋਂ ਨਵਾਂ ਨਵਾਂ ਸਾਈਕਲ ਆਇਆ ਸੀ ਨਾ, ਮੈਂ ਐਂ ਫੜ ਕੇ ਚਲਾ ਗਿਆ ਚਲਾ ਲਿਆ ਸੀ ਬਠਿੰਡੇ। ਫਿਰ ਜਦੋਂ ਸਕੂਟਰੀ ਆਈ, ਫਿਰ ਜਦੋਂ ਸਕੂਟਰੀ ਐਂ ਚੱਕ ਕੇ ਲੈ ਗਈ, ਮੈਂ ਕਿਹਾ ਮੰਮਾ ਮੇਰੇ ਤੇ ਵਿਸ਼ਵਾਸ ਕਰੋ, ਮੈਨੂੰ ਸਕੂਟਰੀ ਚਲਾਣੀ ਆਉਂਦੀ ਹੈ, ਬਸ ਸਿੱਖ ਗਈ ਸਕੂਟਰੀ।
ਬਸ।
ਨਾ ਕਿਸੇ ਨੇ ਸਿਖਾਈ,
ਮੈਨੂੰ ਤਾਂ ਅੱਧੇ ਸੌਂਗ
ਫਤਿਹ ਫਤਿਹ ਫਿਰ ਇਹਨੂੰ ਕਹਿੰਦੇ
ਗੱਡੀ ਵੀ ਹੁਣ ਐਂ ਸਿੱਖ ਗਈ।
ਸੌਂਗ ਸੁਣ
ਹੂੰ।
ਨੇ ਹੈ ਫਤਿਹ ਫਤਿਹ ਫਿਰ ਇਹਨੂੰ ਕਹਿੰਦੇ ਨੇ ਨਾਟ ਗਿਆਰਾਂ।
ਸੌਂਗ ਸੁਣ।